ਲੋਕ ਹਿੱਤ, ਲੋਕਾਂ ਦੀ ਆਵਾਜ਼।
ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਸੇਵਕ ਸਿੰਘ ਜੀ ਮੇਰਾ ਨਾਮ।
ਤਾਂ ਅੱਜ ਕਿੰਨੇ ਬੱਚਿਆਂ ਨੂੰ ਲੈ ਕੇ ਜਿਹੜੀ ਕ੍ਰਾਸ ਕੰਟਰੀ ਕੀਤੀ ਗਈ ਹੈ?
ਅੱਜ ਸੌ ਡੇਢ ਸੌ ਬੱਚਾ ਹੈਗਾ ਸੀ ਆਪਣੇ ਨਾਲ ਜਿਹੜਾ ਕ੍ਰਾਸ ਕੰਟਰੀ ਕਰਨ ਦਾ, ਬਾਕੀ ਪੰਜਾਹ ਸੌ ਬੱਚੇ ਆਪਣੀ ਗਰਾਊਂਡ 'ਚ ਮਿਹਨਤ ਕਰਨ ਦੇ।
ਤਾਂ ਕਿੱਦਾਂ ਦੇਖਦੇ ਹੋ ਵੀ ਜਿੱਦਾਂ ਨਸ਼ਿਆਂ ਵੱਲ ਅ, ਨੌਜਵਾਨ ਤੁਰੇ ਜਾਂਦੇ ਨੇ ਤੇ ਉੱਥੇ ਗਰਾਊਂਡ ਨਾਲ ਜੋੜਿਆ ਗਿਆ ਤੁਹਾਡੇ ਵੱਲੋਂ?
ਇਹ ਬਹੁਤ ਵਧੀਆ ਚੀਜ਼ ਆ ਕਿ ਜਿਹੜੇ ਬੱਚੇ ਗਰਾਊਂਡ ਆਉਂਦੇ ਆ, ਨਸ਼ਿਆਂ ਤੋਂ ਦੂਰ ਰਹਿੰਦੇ ਆ, ਤੇ ਮੈਨੂੰ ਖੁਸ਼ੀ ਹੁੰਦੀ ਆ ਕਿ ਤਾਂ ਜੋ ਉਹਨਾਂ ਦੇ ਮਾਂ ਪਿਓ ਦੀ ਟੈਨਸ਼ਨ ਘਟਦੀ ਆ, ਕਿਉਂਕਿ ਮਾਂ ਪਿਓ ਸੋਚਦਾ ਵਾ ਕਿ ਜੇ ਮੇਰਾ ਬੱਚਾ ਵਿਹਲਾ ਘੁੰਮੂਗਾ ਤੇ ਨਸ਼ੇ ਵੱਲ ਲੱਗੂਗਾ। ਜਿਹੜੇ ਗਰਾਊਂਡ ਮਿਹਨਤ ਕਰਨ ਜਾਂਦੇ ਆ, ਉਹ ਵੈਸੇ ਜਾਂ ਰਾਤ ਨੂੰ ਜਾ ਕੇ ਰੈਸਟ ਕਰਨੀ ਪੈਂਦੀ ਉਹਨਾਂ ਨੂੰ, ਨਸ਼ਿਆਂ ਦਾ ਤਾਂ ਖਿਆਲ ਹੀ ਨਹੀਂ ਆਉਂਦਾ ਉਹਨਾਂ ਦੇ ਵਿੱਚ।
ਤਾਂ ਕੀ ਕਹਿਣਾ ਚਾਹੁੰਦੇ ਹੋ, ਗਰਾਊਂਡ ਦੇ ਵਿੱਚ ਪੂਰੀਆਂ ਜਿੱਦਾਂ ਫੈਸਿਲਿਟੀਆਂ ਹੈਗੀਆਂ ਸਟੇਡੀਅਮ ਦੇ ਵਿੱਚ ਹੁਣ?
ਨਹੀਂ, ਇੱਕ ਦੋ ਫੈਸਿਲਿਟੀਆਂ ਨੂੰ ਚਾਹੀਦੀਆਂ ਵੈਸੇ। ਇੱਕ ਤੇ ਕੇਰੀ ਸਾਡੇ ਟਰੈਕ 'ਚ ਪੈਣ ਵਾਲੀ ਆ, ਇੱਕ ਪਾਣੀ ਦੀ ਬੜੀ ਸਮੱਸਿਆ ਵਾ, ਕੈਂਡੀ ਕੁੰਡੀ ਵਗੈਰਾ ਨੂੰ ਚਾਹੀਦੀ ਆ। ਤੇ ਬਾਕੀ ਚਲੋ ਬੱਚੇ ਮਿਹਨਤੀ ਆ ਸਾਰੇ, ਸਾਰੇ ਰਲ ਕੇ ਪੈਸੇ ਪਾ ਲੈਂਦੇ ਕੋਈ ਵੀ ਕੋਈ ਚੀਜ਼ ਦੀ ਲੋੜ ਹੋਵੇ। ਤੇ ਤੇ ਅਸੀਂ ਚਾਹੁੰਦੇ ਆ ਕਿ ਕੋਈ ਨਾ ਜਿਹੜਾ ਹੈਲਪ ਕਰਨਾ ਚਾਹੁੰਦਾ ਸਾਡੀ ਗਰਾਊਂਡ 'ਚ ਆਵੇ ਤੇ ਬੱਚਿਆਂ ਨਾਲ ਪੁੱਛ ਕੇ ਆਪੇ ਹੈਲਪ।
ਭਾਵੇਂ ਸਰਕਾਰਾਂ ਮਦਦ ਕਰ ਦਿੰਦੇ, ਭਾਵੇਂ ਸਮਾਜ
ਜਿਹੜਾ ਮਰਜ਼ੀ ਭਾਜੀ ਆ ਜੇ, ਕਿਉਂਕਿ ਬੱਚੇ ਇਹ ਉਹ ਬੱਚੇ ਆ ਜਿਹੜੇ ਗਰੀਬ, ਜਿਨ੍ਹਾਂ ਦੇ ਘਰ ਘਰ ਦੇ ਦਿਹਾੜੀ ਦੱਪਾ ਕਰਦੇ ਆ, ਤੇ ਘਰੋਂ ਕੋਈ ਜਿਹੜਾ ਗਰਾਊਂਡ ਮਿਹਨਤ ਕਰਨ ਆਉਂਦਾ, ਉਹ ਘਰੋਂ ਕੋਈ ਵੀ ਤਕੜਾ ਨਹੀਂ ਹੁੰਦਾ। ਗਰਾਊਂਡ 'ਚ ਉਹ ਮਿਹਨਤ ਕਰਦਾ ਜਿਹਨੇ ਨੌਕਰੀ ਲੱਗਣਾ, ਜਿਹਨੂੰ ਆਪਣੇ ਘਰਦਿਆਂ ਦਾ ਫਿਕਰ ਆ। ਤੇ ਮੈਂ ਤੇ ਉਹ ਵੀ ਚਾਹੁੰਦਾ ਜਿਹੜੇ ਨਸ਼ੇ ਕਰਦੇ ਉਹ ਵੀ ਸਾਡੇ ਕੋਲ ਆਉਣ, ਤਾਂ ਜੋ ਕਿ ਨਸ਼ਿਆਂ ਤੋਂ ਦੂਰ ਕਰ ਸਕੀਏ ਉਹਨਾਂ ਨੂੰ ਮਿਹਨਤ ਕਰਾ ਕੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅਭਿਜੀਤ ਜੀ।
ਤਾਂ ਅੱਜ ਜਿਹੜਾ ਅ, ਪੱਟੀ ਸਟੇਡੀਅਮ ਤੋਂ ਜਿਹੜਾ ਨੌਜਵਾਨਾਂ ਨੇ ਜਿਹੜਾ ਕ੍ਰਾਸ ਕੰਟਰੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਮੁੰਡਿਆਂ ਨੂੰ ਗਰਾਊਂਡ ਦੇ ਨਾਲ, ਨਸ਼ਿਆਂ ਨੂੰ ਛੱਡ ਕੇ ਗਰਾਊਂਡ ਦੇ ਨਾਲ ਜੁੜਨ, ਸਗੋਂ ਕਿ ਜਿਹੜੇ ਨਸ਼ੇ ਕਰ ਰਹੇ ਨੇ ਬੰਦੇ, ਉਹ ਵੀ ਸਾਡੇ ਨਾਲ ਆ ਕੇ ਜੁੜਨ, ਤਾਂ ਜੋ ਉਹਨਾਂ ਨੂੰ ਵੀ ਅਸੀਂ ਨਸ਼ਿਆਂ ਤੋਂ ਦੂਰ ਕਰ ਸਕੀਏ। ਸਾਡਾ ਪੱਟੀ ਹਲਕਾ ਜਿਹੜਾ ਬਹੁਤ ਹੀ ਨਸ਼ਿਆਂ ਦੇ ਵਿੱਚ ਮਤਲਬ ਕਿ ਬਦਨਾਮ ਹੋ ਚੁੱਕਾ ਵਾ ਕਿ ਪੱਟੀ ਹਲਕੇ ਦੇ ਵਿੱਚ ਨਸ਼ੇ ਹੀ ਵਿਕਦੇ ਨੇ। ਤੁਸੀਂ ਗਰਾਊਂਡ ਆ ਕੇ ਵੇਖੋ, ਚਾਰ ਸੌ ਤੋਂ ਪੰਜ ਸੌ ਬੱਚਾ ਜਿਹੜਾ ਵਾ ਗਰਾਊਂਡ ਦੇ ਵਿੱਚ ਮਿਹਨਤ ਕਰਨ ਵਾਲਾ ਵੀ ਹੈਗਾ ਵਾ। ਪੱਟੀ ਦੇ ਵਿੱਚ ਸਿਰਫ ਨਸ਼ਿਆਂ ਵਾਲੇ ਨਹੀਂ ਗੱਭਰੂ ਹੈਗੇ, ਮਿਹਨਤ ਦੇ ਨਾਲ ਜੁੜੇ ਵੀ ਬਹੁਤ ਨੇ।
ਤਾਂ ਮਤਲਬ
ਬਾਕੀ ਸਾਡੀ ਸਰਕਾਰ ਨੂੰ ਇਹ ਮੰਗ ਆ ਕਿ ਸਾਨੂੰ ਦੋ ਕੁ ਸਮੱਸਿਆਵਾਂ ਵਾ ਜਿਹੜੀਆਂ ਗਰਾਊਂਡ ਦੇ ਵਿੱਚ, ਇੱਕ ਪਾਣੀ ਦੀ ਸਮੱਸਿਆ ਵਾ, ਉਹਦਾ ਸਾਡਾ ਹੱਲ ਕੀਤਾ ਜਾਵੇ। ਇੱਕ ਸਾਨੂੰ ਬੱਚਿਆਂ ਨੂੰ ਬੜੀ ਦੂਰ ਪਾਣੀ ਭਰਨ ਜਾਣਾ ਪੈਂਦਾ ਵਾ ਠੰਡਾ, ਇੱਕ ਕੈਂਡੀ ਲਵਾ ਦਿੱਤੀ ਜਾਵੇ ਤੇ ਕੁਝ ਕੁ ਹੋਰ ਸਹੂਲਤਾਂ ਨੇ ਜਿਹੜੇ ਗਰੀਬ ਘਰ ਦੇ ਬੱਚੇ ਜਿਨ੍ਹਾਂ ਨੂੰ ਕਈਆਂ ਨੂੰ ਬੂਟਾਂ ਦੀ ਪ੍ਰੋਬਲਮ ਹੁੰਦੀ, ਕਿਸੇ ਤੋਂ ਬੂਟ ਨਹੀਂ ਹੈਗੇ ਜੀ।
ਕਿਹੜੀ ਕਿਹੜੀ ਜੌਬ ਲਈ ਜਿਹੜੇ ਬੱਚੇ ਜੌਬ ਲਈ ਜਿਹੜੇ ਅੱਜ ਮਿਹਨਤ ਕਰ ਰਹੇ ਨੇ, ਗਰਾਊਂਡ ਦੇ ਨਾਲ ਜੁੜੇ, ਅੱਜ ਕ੍ਰਾਸ ਕੰਟਰੀ ਕੀਤੀ ਗਈ?
ਛੋਟੀਆਂ ਛੋਟੀਆਂ ਜਿਹੜੀਆਂ ਇੱਥੇ ਸਾਰੇ ਐਥਲੀਟ ਨੇ ਮੁੰਡੇ, ਗੇਮਾਂ ਕਰਦੇ ਨੇ ਤੇ ਬਾਕੀ ਜਿਹੜੇ ਆ ਆਰਮੀ ਦੀ ਤੇ ਪੰਜਾਬ ਪੁਲਿਸ ਦੀ ਭਰਤੀ ਦੀ ਤਿਆਰੀ ਕਰਦੇ ਆ ਜੀ।
ਠੀਕ ਹੈ ਜੀ।
ਜਿਵੇਂ ਆਪਣੀ ਗਰਾਊਂਡ ਦੇ ਵਿੱਚ ਇੱਥੇ ਖੇਡਾਂ ਹੋਈਆਂ ਸੀ, ਜਿੰਨੇ ਬੱਚੇ ਆ ਸਾਰੇ ਮੈਡਲ ਲੈ ਕੇ ਆਏ ਉਹਦੇ ਵਿੱਚੋਂ। ਤਰਨ ਤਾਰਨ ਵੀ ਇਹਨਾਂ ਨੇ ਮੈਡਲ ਵਿੱਚ ਬੜੀਆਂ ਮੱਲਾਂ ਮਾਰੀਆਂ ਵਾ ਤੇ ਪਰਸੋਂ ਜਿਹੜੇ ਇੱਥੇ ਖੇਡ ਮੁਕਾਬਲੇ ਹੋਏ ਸੀ ਪੱਟੀ ਸਟੇਡੀਅਮ ਦੇ ਵਿੱਚ, ਉੱਥੇ ਵੀ ਬਹੁਤ ਮੈਡਲ ਜਿੱਤੇ ਆ ਜਿਹੜੇ ਇੱਥੇ।
ਠੀਕ ਹੈ ਜੀ। ਹਾਂ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ, ਜੋ ਕਿ ਮੈਂ ਪੱਟੀ ਗਰਾਊਂਡ ਦੇ ਵਿੱਚ ਮਿਹਨਤ ਕਰਦਾ ਵਾਂ ਤੇ ਜੋ ਕਿ ਮਿਹਨਤ ਦੇ ਨਾਲ ਹੀ ਅਸੀਂ ਕਿ ਜਿਹੜਾ ਆਪਣੇ ਸੁਪਨਿਆਂ ਨੂੰ ਪੂਰਾ ਕਰਾਂਗੇ ਤੇ ਸੁਪਨਾ ਪੂਰਾ ਕਰਨ ਦੇ ਲਈ ਸਾਡੀ ਜ਼ਿੰਦਗੀ ਦੇ ਵਿੱਚ ਅਹਿਮ ਹਿੱਸਾ ਵਾ ਸਾਡੇ ਕੋਚ ਸਾਹਿਬਾਨ ਸਰਦਾਰ ਸੇਵਕ ਸਿੰਘ ਜੀ ਦਾ। ਆਪਾਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰੀਬ ਪਰਿਵਾਰ ਦੇ ਬੱਚਿਆਂ ਦੀ ਬਾਂਹ ਫੜੀ ਤੇ ਉਹਨਾਂ ਨੂੰ ਐਂਡ ਤੱਕ ਖੜਨ ਦੀ ਹਿੰਮਤ ਜਗਾਈ, ਤਾਂ ਕਿ ਆਪਾਂ ਉਹਨਾਂ ਨੂੰ ਕਿ ਉਹਨਾਂ ਦਾ ਵੀ ਨਾਮ ਰੌਸ਼ਨ ਕਰ ਸਕੀਏ ਤੇ ਨਾਲ ਹੀ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ। ਜੋ ਸਰਕਾਰਾਂ ਜੋ ਕਿ ਪੰਜਾਬ ਦੇ ਵਿੱਚ ਨਸ਼ਾ ਕਹਿੰਦੀਆਂ ਕਿ ਜੋ ਕਿ ਫੈਲ ਰਿਹਾ ਵਾ, ਤੇ ਆਪਾਂ ਵੱਧ ਤੋਂ ਵੱਧ ਉਧਰਲੇ ਬੰਨੇ ਵੀ ਜਾਈਏ ਤੇ ਖੇਡ ਸੰਚਾਰ ਦੇ ਵਿੱਚ ਜੋ ਕਿ ਆਪਣੇ ਬੱਚੇ ਕੀ ਜਿਹੜੇ ਆਪਣਾ ਮੱਲਾਂ ਮਾਰ ਰਿਹਾ ਸੀ, ਉਹਨਾਂ ਦੇ ਵੱਲ ਵੀ ਕਿ ਜਿਹੜਾ ਆਪਾਂ ਥੋੜ੍ਹਾ ਜਿਹਾ ਧਿਆਨ ਦਈਏ, ਜੋ ਕਿ ਜਿਵੇਂ ਕਿ ਸਾਡੇ ਵਿੱਚ ਦੇ ਬਹੁਤ ਬੱਚੇ ਨੇ ਲੋੜਵੰਦ ਪਰਿਵਾਰ ਤੋਂ ਉੱਠ ਕੇ ਮਿਹਨਤ ਕਰ ਰਹੇ ਨੇ, ਤਾਂ ਕਿ ਆਪਾਂ ਉਹਨਾਂ ਦੀ ਵੀ ਜਿਹੜੀ ਕਿ ਸੁਣਵਾਈ ਕਰੀਏ, ਤਾਂ ਕਿ ਆਪਾਂ ਨਸ਼ਾ ਇੱਕ ਚੰਗੀ ਸੋਚ ਦਾ, ਚੰਗੀ ਖੇਡ ਦਾ ਲਾਉਣਾ ਵਾ, ਨਾ ਕਿ ਗੰਦੀਆਂ ਵਸਤੂਆਂ ਦਾ। ਸੋ ਮੈਂ ਪੰਜਾਬ ਸਰਕਾਰ ਨੂੰ ਨਹੀਂ, ਹਰ ਹਰ ਨਾਗਰਿਕ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ, ਜੋ ਕਿ ਅਸੀਂ ਸੁਪਨੇ ਵੇਖੇ ਨੇ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਵਿੱਚ ਸਾਡਾ ਸਹਿਯੋਗ ਦੇਵੋ। ਅਸੀਂ ਮਿਹਨਤ ਕਰਦੇ ਰਵਾਂਗੇ ਤੇ ਤੁਸੀਂ ਹਰ ਸਾਲ ਇੱਦਾਂ ਸਾਡੀ ਮਿਹਨਤ ਫੜਦੇ ਰਹੋ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਬੱਚੇ ਗਰਾਊਂਡਾਂ ਦੇ ਨਾਲ ਜੁੜੋ ਤੇ ਨਸ਼ਿਆਂ ਤੋਂ ਦੂਰ ਰਹੋ।